ਬਈ ਤਾਲੀਆਂ ਬਈ, ਪੰਜਾਬੀ ਆ ਗਏ ਅੱਜ ਫੇਰ ਬਈ। ਕਿਆ ਬਾਤ ਹੈ! ਜ਼ੋਰਦਾਰ ਤਾਲੀਆਂ ਜੀ, ਜ਼ੋਰਦਾਰ ਤਾਲੀਆਂ। ਆਓ ਜੀ, ਜੀ ਆਇਆਂ ਨੂੰ ਭਾਜੀ, ਜੀ ਆਇਆਂ ਨੂੰ, ਜੀ ਆਇਆਂ ਨੂੰ। ਕਿਆ ਬਾਤ ਹੈ, ਕਿਆ ਬਾਤ ਹੈ ਭਾਜੀ, ਠੀਕ ਠਾਕ ਹੋ? ਮੈਂ ਕਿਹਾ ਜਦੋਂ ਪਿਛਲੀ ਵਾਰੀ ਤੁਸੀਂ ਆਏ ਹੋ, ਤੁਸੀਂ ਤੇ ਅੰਨ੍ਹੀ ਪਾਤੀ, ਹਰ ਪਾਸੇ ਤੁਸੀਂ ਤੁਸੀਂ ਨਜ਼ਰ ਆ ਰਹੇ ਸੋ। ਕੀ ਹਾਲ ਚਾਲ ਹੈ, ਠੀਕ ਠਾਕ ਹੋ?
ਬਹੁਤ ਵਧੀਆ ਜੀ।
Welcome back.
Thank you ਜੀ।
ਜੋ ਮਰਜ਼ੀ ਹੋ ਜਾਏ, ਜਿੰਨੀਆਂ ਮਰਜ਼ੀ ਸਾਜ਼ਿਸ਼ਾਂ ਕੀਤੀਆਂ ਜਾਣ, ਕੋਸ਼ਿਸ਼ਾਂ ਕੀਤੀਆਂ ਜਾਣ, ਪਾਕਿਸਤਾਨ ਤੇ ਪੰਜਾਬ ਦੇ ਦਰਵਾਜ਼ੇ ਐਸ ਪੰਜਾਬ ਲਈ ਇੰਜ ਖੁੱਲੇ ਨੇ ਜਿਵੇਂ ਕਿਸੇ ਆਸ਼ਿਕ ਦੀ ਅੱਖਾਂ ਮਹਿਬੂਬ ਨੂੰ ਵੇਖਣ ਲਈ ਖੁੱਲੀਆਂ ਹੋਣ।
ਅਸਲਾਮੁਅਲੈਕੁਮ ਜੀ, ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ, ਕੀ ਹਾਲ ਚਾਲ? ਉਮੀਦ ਕਰਨਾ ਤੁਸੀਂ ਸਭ ਵਧੀਆ ਹੋਗੇ, ਚੜ੍ਹਦੀ ਕਲਾ 'ਚ ਹੋਗੇ। ਤੇ ਅੱਜ ਜਿਹੜੇ ਵੀਡੀਓ ਤੇ ਰਿਐਕਸ਼ਨ ਦੇਣ ਵਾਲੇ ਆ, ਇਹ ਵੀਡੀਓ 'ਚ ਅਸੀਂ ਦੇਖਾਂਗੇ ਕਿ ਇਹ ਸਰਦਾਰ ਜੀ ਪਾਕਿਸਤਾਨ ਆਉਂਦੇ ਨੇ, ਪਾਕਿਸਤਾਨ ਦੇ ਇੱਕ ਸ਼ੋਅ 'ਚ ਜਾਂਦੇ ਨੇ ਤੇ ਸ਼ੋਅ ਦਾ ਹੋਸਟ ਜਿਹੜਾ, ਸ਼ੋਅ ਦਾ ਮੇਜ਼ਬਾਨ ਜਿਹੜਾ ਹੈਗਾ, ਕਿਸ ਤਰ੍ਹਾਂ ਸਰਦਾਰ ਜੀ ਦੀ ਅ, ਇਹ ਕਹਿ ਲਓ ਕਿ welcome ਕਰਦਾ ਸਰਦਾਰ ਜੀ ਉਹਨਾਂ ਵਾਸਤੇ ਤੇ ਸਰਦਾਰ ਜੀ ਦਾ ਕੀ ਰਿਐਕਸ਼ਨ ਹੁੰਦਾ ਹੈ, ਸਰਦਾਰ ਜੀ ਕੀ ਕਹਿੰਦੇ ਨੇ ਪਾਕਿਸਤਾਨ ਬਾਰੇ, ਪੰਜਾਬ ਬਾਰੇ ਕੀ ਕਹਿੰਦੇ ਨੇ ਤੇ ਸਿੱਖ ਬਰਾਦਰੀ ਨੂੰ ਪਾਕਿਸਤਾਨੀ ਕਿੰਨਾ ਪਿਆਰ ਕਰਦੇ ਨੇ। ਅੱਜ ਦੇ ਵੀਡੀਓ 'ਚ ਅਸੀਂ ਇਹ ਦੇਖਾਂਗੇ। ਵੀਡੀਓ 'ਚ ਮਜ਼ੀਦ ਅਗਾਂਹ ਵਧਨੇ ਆਂ, ਰਿਐਕਸ਼ਨ ਦੇਣੇ ਆ ਤੇ ਜਾਣਦੇ ਆ ਕਿ ਆਖਿਰ ਸਰਦਾਰ ਜੀ ਜਦੋਂ ਪਾਕਿਸਤਾਨ ਆਉਂਦੇ ਨੇ, ਕੋਈ ਵੀ ਸਰਦਾਰ ਹੋਏ, ਜ਼ਰੂਰੀ ਨਹੀਂ ਕਿ ਇਹੀ ਜਿਹੜੇ ਸ਼ੋਅ ਤੇ ਗਏ ਸਨ ਜਾਂ ਫਿਰ ਸ਼ੋਅ ਦੇ ਮੇਜ਼ਬਾਨ ਨੇ ਇਹਨਾਂ ਦੇ ਜਿੰਨਾ ਕੁ welcome ਕੀਤਾ, ਠੀਕ ਹੈ, ਜਿੰਨਾ ਦਿਲ ਤੋਂ ਇਹਨਾਂ ਨੂੰ ਪਿਆਰ ਕੀਤਾ, ਜ਼ਰੂਰੀ ਨਹੀਂ ਕਿ ਇੱਕ ਸ਼ੋਅ ਦਾ ਹੋਸਟ ਹੀ ਕਰ ਸਕਦਾ। ਪਾਕਿਸਤਾਨ ਦੀ ਆਮ ਆਵਾਮ ਵੀ ਜਦੋਂ ਵੀ ਕੋਈ ਵੀ ਸਰਦਾਰ ਜੀ ਨੂੰ ਦੇਖਦੀ ਆ, ਸਤਿ ਸ੍ਰੀ ਅਕਾਲ ਜ਼ਰੂਰ ਕਹਿੰਦੀ ਆ, ਜਿਹੜੇ ਸਰਦਾਰ ਉਹਨਾਂ ਨੂੰ ਜਾਣਦੇ ਨੇ, ਖਾਲਸੇ ਰਾਜ ਬਾਰੇ ਅ, ਇਹ ਕਹਿ ਲਓ ਕਿ ਅ, ਜਾਣਦੇ ਨੇ ਜਾਂ ਫਿਰ ਜਾਣਨ 'ਚ ਇੰਟਰਸਟ ਰੱਖਦੇ ਨੇ, ਦਿਲਚਸਪੀ ਲੈਣਾ ਸ਼ੁਰੂ ਕਰ ਰਹੇ ਨੇ, ਕਿਉਂਕਿ ਖਾਲਸਾ ਰਾਜ ਹੁਣ ਜਿਸ ਤਰ੍ਹਾਂ ਇਸ ਤਰ੍ਹਾਂ ਯੂਥ ਵਿੱਚ ਆਉਣਾ ਸ਼ੁਰੂ ਹੋਇਆ ਹੈ, ਏਸ਼ੀਆ ਦੀ ਆਵਾਮ, ਪਾਕਿਸਤਾਨ ਦੀ ਆਵਾਮ ਇਸ ਚੀਜ਼ ਨੂੰ ਅੱਛੀ ਤਰ੍ਹਾਂ ਸਮਝਣ ਲੱਗ ਗਈ ਹੈ ਖਾਲਸਾ ਰਾਜ ਕਿੰਨਾ ਜ਼ਰੂਰੀ ਹੈ। ਵੀਡੀਓ 'ਚ ਅਗਾਂਹ ਵਧਨੇ, ਰਿਐਕਸ਼ਨ ਦੇਣੇ, ਗੱਲਾਂ ਬਹੁਤ ਹੋ ਗਈਆਂ। ਮੈਂ ਤੁਹਾਨੂੰ ਮਿਲਣਾ ਰਿਐਕਸ਼ਨ ਦੇ ਅਖੀਰ 'ਚ ਤੇ ਅਸੀਂ ਗੱਲਬਾਤ ਕਰਾਂਗੇ ਇਹਦੇ ਉੱਤੇ। ਤੇ ਚਲੋ ਜੀ, ਵੀਡੀਓ ਪਲੇ ਕਰਨੇ ਆ। ਥ੍ਰੀ ਟੂ ਵਨ ਗੋ।
ਬਈ ਤਾਲੀਆਂ ਬਈ, ਪੰਜਾਬੀ ਆ ਗਏ ਅੱਜ ਫੇਰ ਬਈ। ਕਿਆ ਬਾਤ ਹੈ! ਜ਼ੋਰਦਾਰ ਤਾਲੀਆਂ ਜੀ, ਜ਼ੋਰਦਾਰ ਤਾਲੀਆਂ। ਆਓ ਜੀ, ਜੀ ਆਇਆਂ ਨੂੰ ਭਾਜੀ, ਜੀ ਆਇਆਂ ਨੂੰ, ਜੀ ਆਇਆਂ ਨੂੰ। ਕਿਆ ਬਾਤ ਹੈ, ਕਿਆ ਬਾਤ ਹੈ ਭਾਜੀ, ਠੀਕ ਠਾਕ ਹੋ? ਮੈਂ ਕਿਹਾ ਜਦੋਂ ਪਿਛਲੀ ਵਾਰੀ ਤੁਸੀਂ ਆਏ ਹੋ, ਤੁਸੀਂ ਤੇ ਅੰਨ੍ਹੀ ਪਾਤੀ, ਹਰ ਪਾਸੇ ਤੁਸੀਂ ਤੁਸੀਂ ਨਜ਼ਰ ਆ ਰਹੇ ਸੋ। ਕੀ ਹਾਲ ਚਾਲ ਹੈ, ਠੀਕ ਠਾਕ ਹੋ?
ਬਹੁਤ ਵਧੀਆ ਜੀ।
Welcome back.
Thank you ਜੀ।
ਜੋ ਮਰਜ਼ੀ ਹੋ ਜਾਏ, ਜਿੰਨੀਆਂ ਮਰਜ਼ੀ ਸਾਜ਼ਿਸ਼ਾਂ ਕੀਤੀਆਂ ਜਾਣ, ਕੋਸ਼ਿਸ਼ਾਂ ਕੀਤੀਆਂ ਜਾਣ, ਪਾਕਿਸਤਾਨ ਤੇ ਪੰਜਾਬ ਦੇ ਦਰਵਾਜ਼ੇ ਐਸ ਪੰਜਾਬ ਲਈ ਇੰਜ ਖੁੱਲੇ ਨੇ ਜਿਵੇਂ ਕਿਸੇ ਆਸ਼ਿਕ ਦੀ ਅੱਖਾਂ ਮਹਿਬੂਬ ਨੂੰ ਵੇਖਣ ਲਈ ਖੁੱਲੀਆਂ ਹੋਣ।
ਤੁਸੀਂ ਸਾਡੇ ਭਰਾ ਹੋ ਤੇ welcome to Pakistan.
Thank you ਜੀ, thank you.
ਕੈਸਾ ਲੱਗ ਰਿਹਾ ਫਿਰ ਦੁਬਾਰਾ ਪਾਕਿਸਤਾਨ ਆ ਕੇ?
ਬਹੁਤ ਵਧੀਆ ਲੱਗ ਰਿਹਾ ਜੀ। ਇਹ ਖਿੱਚ ਹੈਗੀ ਪਾਕਿਸਤਾਨ ਦੀ ਜਿਹੜੀ ਸਾਨੂੰ ਬਾਰ-ਬਾਰ ਇੱਥੇ ਲੈ ਕੇ ਆਉਂਦੀ ਹੈ ਜੀ।
ਕੀ ਬਾਤ!
ਫਰੋਮ ਐਂਟਰ ਕਰੀਦਾ ਪਾਕਿਸਤਾਨ ਚ, ਏਅਰਪੋਰਟ ਤੇ ਉਤਰੀਦਾ, ਸਾਨੂੰ ਲੱਗਦਾ ਸੀ ਆਪਣੇ ਘਰ ਆ ਗਏ। ਸਾਡੀ ਵਾਈਬ੍ਰੇਸ਼ਨ ਚੇਂਜ ਹੋ ਜਾਂਦੀ।
ਇੱਕ ਛੋਟੀ ਜਿਹੀ ਮੈਂ ਤੁਹਾਨੂੰ ਗੱਲ ਕਵਾਂਗਾ, ਤੁਹਾਨੂੰ ਲੱਗਣਾ ਨਹੀਂ ਚਾਹੀਦਾ, ਤੁਹਾਨੂੰ ਯਕੀਨ ਹੋਣਾ ਚਾਹੀਦਾ ਕਿ ਤੁਹਾਡਾ ਆਪਣਾ ਘਰ
ਸਾਨੂੰ ਪੂਰਾ ਯਕੀਨ ਹੈ ਜੀ, ਪੂਰਾ ਯਕੀਨ ਹੈ। ਛੇ ਮਹੀਨੇ ਬਾਅਦ ਦੁਬਾਰਾ ਆਇਆ ਜੀ।
ਕੀ ਬਾਤ ਹੈ!
ਅਰੇ।
ਅਗਲੇ ਛੇ ਮਹੀਨੇ ਬਾਅਦ ਫਿਰ ਆ ਜਾਣਾ ਜੀ।
ਹਰ ਛੇ ਮਹੀਨੇ ਬਾਅਦ ਆ ਜਾਂਦੇ, ਕੋਈ ਚੀਜ਼ ਭੁੱਲ ਜਾਂਦੇ ਹੋ?
ਅਸੀਂ ਤੁਹਾਡਾ ਪਿਆਰ ਮਿਸ ਕਰਨੇ ਆ ਜੀ।
ਅਰੇ।
ਕੀ ਬਾਤ!
ਜਿੰਨਾ ਤੁਸੀਂ ਸਾਨੂੰ ਪਿਆਰ ਦਿੰਦੇ ਹੋ ਨਾ ਜੀ, ਤੇ ਉਹ ਪਿਆਰ ਜਿਹੜਾ ਅਸੀਂ ਕਿਤੇ ਵੀ ਚਲੇ ਜਾਈਏ, ਉਹ ਪਿਆਰ ਨਹੀਂ ਜੇ ਮਿਲਦਾ।
ਹਾਏ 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 ਹਾਏ।
ਜੋ ਲਾਸਟ ਟਾਈਮ ਮੈਂ ਤੁਹਾਨੂੰ ਕਿਹਾ ਸੀ, ਸਾਡੀ ਪਗੜੀ ਦੀ ਸਭ ਤੋਂ ਜ਼ਿਆਦਾ ਸ਼ਾਨ ਜਿਹੜੀ ਹੈ, ਸਭ ਤੋਂ ਜ਼ਿਆਦਾ ਇੱਜ਼ਤ ਜਿਹੜੀ ਹੈ, ਪਾਕਿਸਤਾਨ 'ਚ ਮਿਲਦੀ ਹੈ।
ਅਰੇ।
ਹੁੰਦੀ ਰਵੇਗੀ, ਹੁੰਦੀ ਰਵੇਗੀ।
ਅਸੀਂ ਕਿਤੇ ਵੀ ਜਾਈਏ ਜੀ, ਬਸ ਉਹ ਪਗੜੀ ਦੇ ਸਰਦਾਰ ਜੀ ਜਾ ਕੇ ਜਾਂ ਸਰਦਾਰ ਸਾਹਿਬ ਕਹਿ ਕੇ ਬੁਲਾਉਂਦੇ ਨਾ, ਉਹ ਸਾਡੇ ਲਈ ਬਹੁਤ ਬਹੁਤ ਪਿਆਰ ਹੈ ਜੀ।
ਕਿਆ ਬਾਤ।
ਔਰ ਉਹ ਹਮੇਸ਼ਾ ਰਹੇਗਾ ਸਰ, ਤੁਸੀਂ ਸਾਡੇ ਹੋ।
ਬਿਲਕੁਲ ਹੈਗੇ, ਹੰਡਰਡ ਪਰਸੈਂਟ ਤੁਹਾਡੇ ਆ ਜੀ।
Thank you.
ਔਰ ਤੁਹਾਡੇ ਹੀ ਰਵਾਂਗੇ ਜੀ।
ਕੀ ਬਾਤ ਹੈ!
ਤੇ ਤਰਸਦੇ ਆ ਕਿ ਪਤਾ ਨਹੀਂ ਫਿਰ ਕਦੋਂ ਆਣਾ ਜੀ ਹੁਣ।
ਮੋਸਟ welcome, most welcome. ਸਾਡੇ ਸਾਰੇ ਪੰਜਾਬੀ ਭਰਾ ਜਿੰਨੇ ਵੀ ਨੇ, ਉਹਨਾਂ ਲਈ ਪਾਕਿਸਤਾਨ ਦੇ ਦਰਵਾਜ਼ੇ ਸਟੇਟ ਨੇ ਦਿਲ ਦੀ ਤਰ੍ਹਾਂ ਖੋਲ ਕੇ ਰੱਖੇ ਨੇ। Welcome to Pakistan, sir.
Thank you, thank you ਜੀ, thank you.
ਜ਼ੋਰਦਾਰ ਤਾਲੀਆਂ। यार, क्या अदाकार है यार!
क्या बात!
मज़ाक।
क्या बात!
क्या wonderful hero, wonderful character actor, ऐसे जैसे अल्फाज आवाज के समंदर पर किसी बड़े ही दिग्गज तैराक की तरह तैरते हुए जाते।
हाय वाह, क्या बात!
एक एक एक्सप्रेशन ऐसे जैसे सालों की तपस्या के बाद इजाजत मांग के चेहरे पर पहुंचा है।
क्या बात!
मुश्किल किरदार में हाथ डालना इनकी आदत है।
ओह, अच्छा।
और आदत से ये मजबूर है।
ओह।
और ना सिर्फ ये खुद मजबूर है, इन्होंने पाकिस्तानी अवाम को भी मजबूर कर दिया है इस बात पे कि जब जब ये मुश्किल किरदार करें
बिल्कुल। जी।
या मुश्किल किरदार में हाथ डालें तो ऐ पाकिस्तानी अवाम और जहां जहां उर्दू ड्रामा देखा और समझा जाता है पूरी दुनिया में, अपनी जेबों से हाथ निकालो और इस शख्स के लिए तालियां बजाना शुरू।
क्या बात!
A great hero and a character actor of Pakistan, my favorite, Hasan Niazi Sahab, please come on.
ਤੇ ਇਹ ਸੀਗਾ ਸਾਡਾ ਵੀਡੀਓ। ਅਸੀਂ ਦੇਖਿਆ ਕਿ ਕਿਸ ਤਰ੍ਹਾਂ ਸਰਦਾਰ ਹੁਣੀ ਜਿਸ ਟਾਈਮ ਪਾਕਿਸਤਾਨ ਆਉਂਦੇ ਨੇ ਤੇ ਸਰਦਾਰ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਹਰ ਛੇਆਂ ਮਹੀਨਿਆਂ ਬਾਅਦ ਪਾਕਿਸਤਾਨ ਆਉਂਦੇ ਪਏ ਹਾਂ, ਠੀਕ ਹੈ। ਤੇ ਅੱਗੇ ਵੀ ਇਨਸ਼ਾ ਅੱਲਾਹ ਤਾਲਾ ਇਹਨਾਂ ਦਾ ਕਹਿਣਾ ਸੀ ਕਿ ਅਸੀਂ ਛੇਆਂ ਮਹੀਨਿਆਂ ਬਾਅਦ ਫਿਰ ਪਾਕਿਸਤਾਨ ਆਵਾਂਗੇ, ਫਿਰ ਪੰਜਾਬ ਆਵਾਂਗੇ। ਤੇ ਜਿਸ ਤਰ੍ਹਾਂ ਸਰਦਾਰ ਹੁਣਾਂ ਦੀ ਇੱਥੇ welcome ਕੀਤਾ ਗਿਆ, ਹਰ ਸਰਦਾਰ ਭਾਈ ਦਾ, ਹਰ ਸਿੱਖ ਦਾ ਇਹ ਕਹਿ ਲਓ ਕਿ ਸੀਨਾ ਚੌੜਾ ਹੋ ਜਾਂਦਾ ਜਦੋਂ ਇੱਕ ਗੈਰ ਮੁਲਕੀ ਕੋਈ ਹੋਰ ਬੰਦਾ ਉਹਨਾਂ ਨੂੰ ਇਸ ਤਰ੍ਹਾਂ welcome ਕਰਦਾ, ਇੱਕ ਦਿਲ ਨਾਲ welcome ਕਰਨਾ। ਉਸ ਤੋਂ ਬਾਅਦ ਉਹਨਾਂ ਦੀ ਇਹ ਕਹਿ ਲਓ ਹਿੰਮਤ ਜਾਂ ਹੌਸਲਾ ਅਫਜ਼ਾਈ, ਉਹਦੇ 'ਚ ਇਜ਼ਾਫਾ ਕਰਨਾ। ਜਦੋਂ ਕੋਈ ਗੈਰ ਮੁਲਕੀ ਆ ਕੇ ਇਹਨਾਂ ਨਾਲ ਇਸ ਤਰ੍ਹਾਂ welcome ਕਰੇਗਾ ਤੇ ਕਿਉਂ ਨਹੀਂ ਕਿਸੇ ਦਾ ਦਿਲ ਚਾਹੇਗਾ ਕਿ ਅਸੀਂ ਉਸ ਕੰਟਰੀ 'ਚ ਦੁਬਾਰਾ ਜਾਈਏ। ਤੇ ਇਹਦੇ 'ਚ ਸਾਨੂੰ ਦੇਖਣ ਨੂੰ ਮਿਲਿਆ ਕਿ ਕਿਸ ਤਰ੍ਹਾਂ ਕਮੇਡੀਅਨ ਨੇ ਇੱਥੇ ਤੁਹਾਨੂੰ ਪੁੱਛਿਆ ਕਿ ਹਰ ਛੇਆਂ ਪਿੱਛੋਂ ਛੇਆਂ ਮਹੀਨਿਆਂ ਪਿੱਛੋਂ ਤੁਸੀਂ ਆ ਜਾਂਦੇ ਜੇ, ਤੁਹਾਡਾ ਇੱਥੇ ਕੀ ਰਹਿ ਜਾਂਦਾ? ਉਹਨਾਂ ਨੇ ਕਿੱਡੇ ਖੂਬਸੂਰਤ ਅਲਫਾਜ਼ਾਂ ਨਾਲ ਕਿਹਾ ਕਿ ਇੱਥੇ ਜਿਹੜਾ ਤੁਹਾਡਾ ਪਿਆਰ ਹੈ, ਤੁਹਾਡੀ ਮੁਹੱਬਤ ਹੈ, ਉਹ ਸਾਨੂੰ ਹਰ ਛੇਆਂ ਮਹੀਨਿਆਂ ਪਿੱਛੋਂ ਇੱਥੇ ਖਿੱਚ ਲਿਆਉਂਦੀ ਹੈ। ਤੇ ਇਹ ਸੀਗੀ ਇੱਕ ਛੋਟੀ ਸਾਡੀ ਵੀਡੀਓ, ਉਮੀਦ ਕਰਦਾ ਤੁਹਾਨੂੰ ਚੰਗੀ ਲੱਗੀ ਹੋਊਗੀ। ਤੇ ਆਪਾਂ ਮਿਲਾਂਗੇ ਇਸ ਤਰ੍ਹਾਂ ਦੀ ਇੱਕ ਹੋਰ ਇੰਟਰਸਟਿੰਗ ਵੀਡੀਓ ਦੇ ਵਿੱਚ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।